ਨਿਰਵੈਰ। ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਸਾਡੇ ਨਵੇਂ ਬਲੌਗ ਵਿੱਚ। ਜਿਵੇਂ ਕਿ ਆਪਾਂ ਕਹਿੰਦੇ ਆ ਤੁਹਾਨੂੰ ਵੀ ਆਪਣਾ ਵੀ ਸਾਹਿਬਾ ਸੂ ਪਈ, ਜਿਵੇਂ ਕਿ ਉਹਨੇ ਇੱਕ ਵਛੇਰਾ ਦਿੱਤਾ ਉਹਨੇ, ਆਪਣਾ ਹੀਰਾ ਲੱਗਿਆ ਦੋੜਾ ਦੇ ਵਿੱਚ। ਤੇ ਬਾਕੀ ਬਾਈ ਆਪਣਾ ਨਿਰਵੈਰ ਵੀ ਐਨ ਵਧੀਆ, ਤੇ ਆਪਾਂ ਨੇ ਵੀਡੀਓ ਤਾਂ ਨਹੀਂ ਪੈਂਦੀ ਸੀ ਤੇ ਆਪਣਾ ਵਿਆਹ ਤਾ ਤੇ ਉਹਦੇ ਕਰਕੇ। ਤੇ ਬਾਕੀ ਵਛੇਰਾ ਦੇਖੋ ਤੁਸੀਂ, ਹੈ ਕੁਆਲਿਟੀ ਬਾਈ। ਤੇ ਬਾਕੀ ਬਾਈ ਸਾਊ ਆ ਇਹ, ਐਂ ਤਾਂ ਕੁਛ ਨਹੀਂ ਕਹਿੰਦੇ, ਹਾਕ ਮਾਰੇ ਤੇ ਆ ਜਾਂਦਾ। ਇਹਦਾ ਨਾਮ ਹੈਗਾ, ਨਾਮ ਦੱਸੀਏ, ਨਿਰਵੈਰ ਨਾਮ ਆ ਬਾਈ ਇਹਦਾ। ਦੇਖੋ, ਇੱਕ ਹਾਕ ਤੇ ਆਂਦਾ ਬਾਈ। ਕੰਨ ਕੁੰਨ ਦਾ ਵੀ ਕਿਆ ਹਾਲ ਆ, ਕਿਆ ਹੈ। ਤੇ ਬਾਕੀ ਬਾਈ ਸਰੀਰ ਸਰਾਰ ਵਧੀਆ ਹੈ, ਐਨ ਫਿੱਟ। ਤੇ ਆਪਾਂ ਨੇ ਇਹਦੇ ਪਰ ਰਿਹਾ ਕਰਨਾ ਹੁਣ, ਇਹਦੀ ਕੇਅਰ ਕਰਿਆ ਕਰਨੀ। ਤੇ ਬਾਕੀ ਬਈ ਇਹਦਾ ਹੀਰੇ ਦਾ ਪਿਆਰ ਬਹੁਤ ਆ। ਆਹ ਦਿਖਾਵਾਂ ਇਹ। ਆਹ ਦੇਖ। ਹੀਰੇ ਦਾ ਪਿਆਰ ਬਹੁਤ ਇਹਦਾ। ਪਹਿਲਾਂ ਸਾਹਿਬਾ ਨਾਲ ਨਹੀਂ ਰਹਿੰਦਾ ਇਹ। ਅਰੇ, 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 ਦੇਖਿਆ? ਹੀਰੇ ਨੂੰ ਕੁਛ ਨਹੀਂ ਕਹਿੰਦਾ, ਨਹੀਂ ਹੀਰਾ ਜਰਦਾ ਨਹੀਂ ਕਿਸੇ ਨੂੰ ਵੀ। ਜਿਵੇਂ ਪਹਿਲਾਂ ਸਿਆਦੇ ਨੂੰ, ਸਿਆਦੇ ਦਾ ਪਿਆਰ ਪੈ ਗਿਆ ਤਾਂ ਉਵੇਂ ਇਹਦੇ ਕਾ ਪੈ ਗਿਆ ਹੁਣ। ਉਹਦਾ ਸਿਆਦੇ ਦੇ ਚੱਲ ਬੜੇ ਕਰਕੇ ਮਾੜਾ ਮੋਟਾ ਕਰ ਵੀ ਦਿੰਦਾ ਤਾਂ। ਇਹਦੇ ਤਾਂ ਜਮਾ ਹੀ ਹੁਣ ਇੱਕ ਖੁਰਲੀ ਦੇ ਵਿੱਚੇ ਖਾਂਦੇ ਆ, ਇੱਕੇ ਪਾਣੀ ਪੂਣੀ ਪੀ ਲੈਂਦੇ ਇਹਦੇ ਗੱਲ ਹੀਰੇ ਦੇ। ਕੱਲ੍ਹ ਦੱਸਾਂ ਕਿਆ ਕਰਿਆ ਇਹਨੇ, ਉਰੀ ਬਹਿ ਗਿਆ ਆ ਕੇ, ਹੀਰੇ ਨੇ ਇਹਨੂੰ ਕੁਛ ਨਹੀਂ ਕਿਹਾ। ਹੀਰਾ ਵੀ ਉਰੀ ਬੈਠਾ ਤਾਂ ਕਹਿੰਦੇ। ਤੇ ਬਾਕੀ ਚਲੋ ਆਪਣੇ ਲੰਗਰ ਵੀ ਲਾਇਆ ਹੋਇਆ, ਕੱਲ੍ਹ ਦਿਖਾ ਦੀ ਤੁਹਾਨੂੰ ਵੀਡੀਓ। ਤੇ ਆਪਾਂ ਨੇ ਉੱਥੇ ਵੀ ਜਾਣਾ, ਭੈਣੀ ਲੰਗਰ ਲਾਏ ਬਾਈ। ਤੇ ਆਪਾਂ ਨੇ ਹੁਣ ਐਤਕੀ ਲਾਣਾ ਫਤਿਹਗੜ੍ਹ ਸਾਹਿਬ ਗਜਰੇਲੇ ਦਾ ਲੰਗਰ, ਉੱਥੇ ਵੀ 26 ਤਰੀਕ ਨੂੰ ਲਾਉਣਾ ਬਈ, ਉੱਥੇ ਵੀ ਸਾਰੇ ਜਣੇ ਪਹੁੰਚਿਓ। ਚੱਲ ਪੁੱਤ ਬਾਹਰ, ਚੱਲ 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 ਨਿਰਵੈਰ ਬਾਹਰ। ਚੱਲ ਚੱਲ। ਡੂੰਘੀ ਹੈ ਬਾਈ, ਇਹਦਾ ਨਾਮ ਨਿਰਵੈਰ ਹੈ। ਆ ਜਾ ਪੁੱਤ, ਆ ਜਾ, ਆ ਜਾ, ਆ ਜਾ ਭਾਈ, ਆ ਜਾ, ਆ ਜਾ। ਨੀਲੇ ਰੰਗ ਦਾ ਦਿੱਤਾ ਤਾ ਬਈ, ਜਦ ਆਪਾਂ ਨੇ ਘੋੜੀ ਮੇਟ ਕਰਾਈ ਤੀ। ਚਲੋ, ਇਹਦਾ ਨਾਮ ਆਪਾਂ ਨੇ ਨਿਰਵੈਰ ਰੱਖਿਆ। ਬਾਕੀ ਇਹ ਹੈਗਾ ਵਛੇਰਾ ਤੇ ਆਪਾਂ ਦਾ ਵਧੀਆ ਬਾਈ, ਗਾਂ ਨੂੰ ਵਾਧਾ ਹੀ ਹੋਇਆ। ਦੇਖੋ, ਬਾਕੀ ਚੈੱਕ ਦਿਖਾ ਦੇ ਬਾਈ ਮੁੰਡਿਆ, ਪੁੜੇ ਪਾੜੇ ਸੈੱਟ ਆ ਬਾਈ। ਤੇ ਆਪਾਂ ਹੁਣ ਇਹਦੇ ਪਰੇ ਰਿਹਾ ਕਰਨਾ, ਇਹਦੀ ਕੇਅਰ ਰੱਖਣੀ ਜ਼ਿਆਦਾ। ਤੇ ਆਪਾਂ ਨੇ ਇਹਦੇ ਵਾਸਤੇ ਝੋਲੇ ਵੀ ਬਣਾਇਆ ਤਾ, ਵਧੀਆ ਸੈੱਟ ਆ ਬਾਈ, ਕੱਦ ਕਾਠ ਵੀ ਸੋਹਣਾ ਬੰਦੇ ਦਾ ਇਹਦਾ। ਤੇ ਬਾਕੀ ਆਪਾਂ ਨੇ ਇਹਨੂੰ ਪੈਰ ਪੂਰ ਚਕਾਣੇ ਸਿਖਾਤੇ। ਦੇਖੀ, ਚੱਕੀ ਨਿਰਵੈਰ ਓਏ, ਚੱਕੀ ਪੁੱਤ। ਅਰੇ, ਐਂ ਤਾਂ ਚੱਕ ਲੈਂਦਾ ਇਹਨੂੰ, ਵਜਨ ਦੇਣਾ ਨਹੀਂ ਆਉਂਦਾ ਹੈਗਾ।
ਹਾਂਜੀ ਬਾਈ, ਤੇ ਆਪਾਂ ਨੇ ਬਾਈ ਜਿਵੇਂ ਕਿ ਦੱਸਿਆ ਤੁਹਾਨੂੰ ਘੋੜਾ, ਤੇ ਬਾਈ ਆਪਣੇ ਜਿਹੜਾ ਇਹ ਘੋੜੀ ਮੇਟ ਕਰਾਈ ਤੀ ਬਾਈ, ਆਪਾਂ ਕਹਿ ਰਹੇ ਤੇ ਜਿਵੇਂ ਆਪਣੇ ਵੀ ਘੋੜੀ ਕਿਹਤੇ ਮੇਟ ਕਰਾਈ ਤੀ, ਤੇ ਆਪਾਂ ਨੇ ਬਈ ਦੱਸਦੇ ਆ। ਤੇ ਆਪਣੇ ਜਿਹੜਾ ਫਤਿਹ ਘੋੜਾ ਏ ਟਾਂਡੇ ਏਰੀਏ 'ਚ ਜਲੰਧਰ, ਤੇ ਉਹਦੇ ਮੇਟ ਕਰਾਈ ਤੀ। ਤੇ ਆਪਣੇ ਜੋ ਬੱਚਾ ਹੈ ਉਹ ਨਿਰਵੈਰ ਆ, ਜੋ ਮਤਲਬ ਖਾਲੀ ਨਹੀਂ ਤੇ ਘੋੜੀ।
ਤੇ ਇਹ ਕਿੰਨੇ ਮਹੀਨੇ ਦਾ?
ਇਹ ਬਾਈ ਮਹੀਨੇ 2 ਮਹੀਨੇ ਦਾ, ਹਲੇ 2 ਮਹੀਨੇ, 2 ਮਹੀਨੇ ਦਾ ਪੂਰਾ ਹੋਣਾ। ਮਤਲਬ ਜਿਹੜੀ ਘੋੜੀ ਦੀ ਆਪਣੇ ਸਾਲ ਦੀ ਨਿੱਸੀ ਬਹੁਤ ਤੀ ਇਹ।
ਅੱਛਾ।
ਆਪਾਂ ਨੇ ਅੱਛਾ ਫੀਡ ਸ਼ੁਰੂ ਕਰੀ ਤੀ। ਫਿਰ ਹੁਣ ਤਾਂ ਚੱਲ ਪਿਆ ਇੱਕ ਸੈੱਲ, ਫਿਰ ਲਿਆਵਾਂਗੇ। ਹੁਣ ਇਹਨੂੰ ਡਾਈਮਟ ਸ਼ੁਰੂ ਕਰਿਆ ਪਿਆ ਦੁੱਧ ਦੱਧ ਤੇ, ਮਤਲਬ ਇਹਨੂੰ ਘਾਟ ਨਾ ਰਹੇ ਬੱਚੇ ਨੂੰ। ਤੇ ਮਤਲਬ ਤੇ ਦਿਖਾਉਂਦੇ ਆਪਾਂ। ਤੇ ਮੈਂ ਲੱਗਿਆ ਹੋਇਆ ਬਈ ਸੇਵਾ ਕਰਨ, ਕਰ ਰਿਹਾ ਕੰਮ ਤੇ ਬਾਹਰ ਤੇ ਵੀ ਕਰਨੀ ਆਪਾਂ ਨੇ। ਆਂਦਾ ਦਮਨ ਯਾਰ। ਤੇ ਬਾਕੀ ਬਈ ਚੈਨਲ ਖੋਲਿਆ ਮੁੰਡੇ ਨੇ, ਕਿਆ ਨਾਮ ਆ ਵੀ ਚੈਨਲ ਦਾ? ਉਹ ਦਮਨ ਬੋਲ ਬਾ। ਤੇ ਹੁਣ ਬਈ ਚੱਲ ਰਿਹਾ ਕੰਮ। ਤੇ ਬਈ ਹਰੇਕ ਸਾਲ ਆਪਾਂ ਸਾਫ਼ ਕਰਦੇ ਆ ਟੈਂਕੀ ਨੂੰ, ਬਸ ਗਿਰੀ ਗੁਰੀ ਜਾਣਾ ਇਹਦੇ ਵਿੱਚ, ਛੱਡਿਆ ਛੁੱਡਿਆ ਨਾ, ਘੁਮਾਏ ਘੁਮਾਏ ਨਾ। ਆ ਗਾਜਰ ਵਾਂਗ ਦੇਖਦੀ ਵਿੱਚ ਜਗਦੀਪ ਵੀਰਾ ਦੇਖਦਾ। ਉਹ ਭੈਣ ਨੂੰ। ਹਾਏ ਹੋਰ ਰੱਬਾ।
ਮੈਲ ਤਾਂ ਵੱਧ ਪਈ ਨਹੀਂ ਵਿੱਚ।
ਫਿਰ ਮੇਰੀ ਲੋਅਰ ਕਰ ਲਿਓ, ਚਿੱਬ ਪੈਣ ਲੱਗ ਗਿਆ।
ਆਪਣਾ ਫਟਣਾ ਦੇਖੀ ਜਾ, ਜਿਹੜੀ ਮੈਲ ਜਾ ਰਹੀ ਵਿੱਚ।
ਤੂੰ ਬੰਦ ਨਾ ਕਰ, ਮੈਂ ਆਪੇ ਕੱਟ ਦੂੰ। ਤੇ ਹੁਣ ਬਈ ਚੱਲ ਰਿਹਾ ਕੰਮ। ਤੇ ਬਈ ਹਰੇਕ ਸਾਲ ਆਪਾਂ ਸਾਫ਼ ਕਰਦੇ ਆ ਟੈਂਕੀ ਨੂੰ, ਬਸ ਗਿਰੀ ਗੁਰੀ ਜਾਣਾ ਇਹਦੇ ਵਿੱਚ, ਛੱਡਿਆ ਛੁੱਡਿਆ ਨਾ, ਘੁਮਾਏ ਘੁਮਾਏ ਨਾ। ਆ ਗਾਜਰ ਵਾਂਗ ਦੇਖਦੀ ਵਿੱਚ ਜਗਦੀਪ ਵੀਰਾ ਦੇਖਦਾ। ਉਹ ਭੈਣ ਨੂੰ। ਹਾਏ ਹੋਰ ਰੱਬਾ।
ਮੈਲ ਤਾਂ ਵੱਧ ਪਈ ਨਹੀਂ ਵਿੱਚ।
ਫਿਰ ਮੇਰੀ ਲੋਅਰ ਕਰ ਲਿਓ, ਚਿੱਬ ਪੈਣ ਲੱਗ ਗਿਆ।
ਆਪਣਾ ਫਟਣਾ ਦੇਖੀ ਜਾ, ਜਿਹੜੀ ਮੈਲ ਜਾ ਰਹੀ ਵਿੱਚ।
ਤੇ ਮੈਂ ਲੱਗਿਆ ਹੋਇਆ ਬਈ ਸੇਵਾ ਕਰਨ, ਕਰ ਰਿਹਾ ਕੰਮ ਤੇ ਬਾਹਰ ਤੇ ਵੀ ਕਰਨੀ ਆਪਾਂ ਨੇ। ਆਂਦਾ ਦਮਨ ਯਾਰ। ਤੇ ਬਾਕੀ ਬਈ ਚੈਨਲ ਖੋਲਿਆ ਮੁੰਡੇ ਨੇ, ਕਿਆ ਨਾਮ ਆ ਵੀ ਚੈਨਲ ਦਾ? ਉਹ ਦਮਨ ਬੋਲ। ਹਾਂਜੀ ਬਈ, ਆਪਾਂ ਲੱਗਾ ਟੈਂਕੀ।